Chardikla Punjab News ਤੇ ਇਸ ਵੇਲੇ ਦੀ ਖਬਰ ਮੋਗਾ ਤੋਂ। ਮੋਗਾ ਸਾਈਬਰ ਸੈੱਲ ਦੀ ਤਰਫੋਂ ਕਾਰਵਾਈ ਕਰਦੇ ਹੋਏ ਪੁਲਿਸ ਨੇ ਲੜਕੀ ਅਤੇ ਉਸ ਦੇ ਪਰਿਵਾਰ ਦੀ ਫੋਟੋ ਇੰਸਟਾਗ੍ਰਾਮ ਤੇ ਵਾਇਰਲ ਕਰਨ ਵਾਲੇ ਵੀਹ ਸਾਲਾ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਮੋਗਾ ਤੋਂ ਬਿਊਰੋ ਰਿਪੋਰਟ।
ਸਾਈਬਰ ਕ੍ਰਾਈਮ ਮੋਗਾ ਵਿੱਚ ਇੱਕ ਦਰਖਾਸਤ ਮਸੂਲ ਹੋਈ ਸੀਗੀ, ਜੋ ਕਿ ਹਰਚਰਨ ਸਿੰਘ ਪੁੱਤਰ ਇਕਬਾਲ ਸਿੰਘ ਵਾਸੀ ਆਨੰਦ ਨਗਰ ਨੇ ਦਿੱਤੀ ਸੀਗੀ ਕਿ ਮੇਰੀ ਲੜਕੀ ਦੀਆਂ ਜਿਹੜੀਆਂ ਹੈਗੀਆਂ ਇੰਸਟਾਗ੍ਰਾਮ ਵਗੈਰਾ ਤੇ ਫੋਟੋ ਅਪਲੋਡ ਹੋ ਰਹੀਆਂ ਤੇ ਗਲਤ ਮੈਸੇਜ ਵਗੈਰਾ ਆ ਰਹੇ ਆ। ਉਹ ਉਸ ਤੋਂ ਬਾਅਦ ਸ- ਉਸ ਤੋਂ ਬਾਅਦ ਕੰਪਿਊਟਰ ਦੇ ਵਿੱਚੋਂ ਡਾਟਾ ਪਾਇਆ ਗਿਆ। ਡਾਟਾ ਪਾਉਣ ਤੋਂ ਬਾਅਦ ਗੁਰਪ੍ਰੀਤ ਸਿੰਘ ਦਾ ਨਿਕਲਿਆ ਇਹ ਸਾਰਾ ਡਾਟਾ, ਜਿਹਦੇ ਖਿਲਾਫ ਮੁੜ ਕੇ ਬਾਅਦ ਵਿੱਚ ਹੁਣ ਕਾਰਵਾਈ ਕੀਤੀ ਗਈ ਹੈਗੀ, ਕਿਉਂਕਿ ਉਹ ਉਹਨਾਂ ਦੇ ਪਰਿਵਾਰ ਦੀਆਂ ਗਲਤ ਵੀਡੀਓ ਵਗੈਰਾ ਇੰਸਟਾਗ੍ਰਾਮ ਤੋਂ ਆਈਡੀ ਲੋਡ ਅਪਲੋਡ ਕਰਕੇ ਪਾ ਰਿਹਾ ਸੀਗਾ ਤੇ ਜਿਹਦਾ ਕਰਕੇ ਉਹ ਗਲਤ ਉਹਨਾਂ ਨੂੰ ਮੈਸੇਜ ਵੀ ਦੇ ਰਿਹਾ ਸੀਗਾ ਕਿ ਵੀ ਮੈਂ ਤੁਹਾਨੂੰ ਧਮਕੀਆਂ ਵਗੈਰਾ ਦਿੰਦਾ ਸੀਗਾ ਵੀ ਮੇਰੇ ਕੋਲ ਪਿਸਟਲ ਹੈਗਾ, ਮੈਂ ਇਹ ਤੁਹਾਡੇ ਦੇ ਕੰਮ ਆਉਣਗੀਆਂ, ਜਿਹਦਾ ਕਰਕੇ ਇਹਦੇ ਤੇ ਹੁਣ ਕਾਰਵਾਈ ਕੀਤੀ ਗਈ ਹੈ। ਪਰਚਾ ਦਰਜ ਕਰਕੇ ਉਹਨੂੰ ਕੱਲ੍ਹ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਪੇਸ਼ ਅਦਾਲਤ ਕੀਤਾ ਜਾਣਾ ਹੈ। ਉਹਦੇ ਪਹਿਲਾਂ ਇਹ ਗ- ਇੱਕੋ ਗਲੀ ਦੇ ਵਿੱਚ ਗੁਆਂਢ ਗੁਆਂਢ ਰਹਿੰਦੇ ਸੀਗੇ। ਗੁਆਂਢੀ ਹੋਣ ਦੇ ਨਾਂ ਤੇ ਇਹਨਾਂ ਦੀ ਆਪਸ ਵਿੱਚ ਕੋਈ ਪੁਰਾਣੀ ਰੰਜਿਸ਼ ਸੀਗੀ, ਜਿਹਦਾ ਕਰਕੇ ਇਹ ਮਤਲਬ ਕਿ ਉਸ ਰੰਜਿਸ਼ ਨੂੰ ਲੈ ਕੇ ਇਹਨਾਂ ਦੀ ਲੜਕੀ ਦੀਆਂ ਤੇ ਇਹਨਾਂ ਦੇ ਪੂਰੇ ਪਰਿਵਾਰ ਦੀਆਂ ਇੰਸਟਾਗ੍ਰਾਮ ਤੋਂ ਆਈਡੀ ਬਣਾ ਕੇ ਫੋਟੋ ਅਪਲੋਡ ਕਰਦੇ ਸੀ।
ਕਿੰਨੀ ਦੇਰ ਤੋਂ ਪਾ ਰਿਹਾ ਜੀ ਫੋਟੋ?
ਇਹ ਚਾਰ ਪੰਜ ਮਹੀਨੇ ਤੋਂ ਕਰ ਰਿਹਾ ਹੈਗਾ। ਪਿਸਟਲ ਦੀ ਧਮਕੀ ਵਗੈਰਾ ਜ਼ਰੂਰ ਦਿੱਤੀ ਹੈਗੀ ਹੈ, ਪਰ ਇਦਾਂ ਦਾ ਮਾਮਲਾ ਸਾਹਮਣੇ ਨਹੀਂ ਆਇਆ। ਇਸ ਬਾਕੀ ਅਸੀਂ ਹਜੇ ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ।